ਸਤਿ ਸ਼੍ਰੀ ਅਕਾਲ, Punjabi JK24x7 ਦੇਖਣ ਵਾਲੇ ਸਾਡੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਤੁਹਾਡਾ ਮਨਪ੍ਰੀਤ ਕੌਰ। ਦਰਸ਼ਕੋ, ਇਸ ਵਕਤ ਜੋ ਪੰਜਾਬ ਦੇ ਸਕੂਲੀ ਬੱਚਿਆਂ ਲਈ ਇੱਕ ਵੱਡੀ ਖੁਸ਼ਖਬਰੀ ਨਿਕਲ ਕੇ ਸਾਹਮਣੇ ਆ ਰਹੀ ਹੈ ਅਤੇ ਦੱਸਿਆ ਜਾ ਰਿਹਾ ਹੈ ਕਿ ਪੰਜਾਬ ਵਿੱਚ ਸਕੂਲਾਂ ਵਿੱਚ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਹ ਐਲਾਨ ਖੁਦ ਪੰਜਾਬ ਦੇ ਸਿੱਖਿਆ ਮੰਤਰੀ HarjotSinghBains ਵੱਲੋਂ ਜੋ ਕੀਤਾ ਗਿਆ ਤੇ ਟਵੀਟ ਰਾਹੀਂ ਉਹਨਾਂ ਵੱਲੋਂ ਇਹ ਐਲਾਨ ਕਰ ਦਿੱਤਾ ਗਿਆ ਹੈ ਕਿ ਹੁਣ ਪੰਜਾਬ ਵਿੱਚ ਜੋ ਗਰਮੀ ਦੀ ਛੁੱਟੀਆਂ 2 ਜੂਨ ਨੂੰ ਸ਼ੁਰੂ ਹੋਣ ਜਾ ਰਹੀਆਂ ਅਤੇ 30 ਜੂਨ ਤੱਕ ਇਹ ਛੁੱਟੀਆਂ ਰਹਿਣਗੀਆਂ ਅਤੇ ਕੁੱਲ ਮਿਲਾ ਕੇ ਗੱਲ ਕਰੀਏ ਤਾਂ 28 ਦਿਨ ਦੀਆਂ ਗਰਮੀ ਦੀ ਛੁੱਟੀਆਂ ਜੋ ਪੰਜਾਬ ਦੇ ਬੱਚਿਆਂ ਨੂੰ ਜੋ ਦੇ ਦਿੱਤੀਆਂ ਗਈਆਂ, ਕਿਉਂਕਿ ਦੱਸ ਦਈਏ ਕਿ ਪੰਜਾਬ ਵਿੱਚ ਜੋ ਤਾਪਮਾਨ ਹੈ 40 ਡਿਗਰੀ ਤੱਕ ਪਹੁੰਚ ਚੁੱਕਿਆ ਹੈ ਅਤੇ ਇਸ ਤੋਂ ਉੱਪਰ ਜਾਣ ਦੀ ਵੀ ਜੋ ਆਸ਼ੰਕਾ, ਉਮੀਦ ਜਤਾਈ ਜਾ ਰਹੀ ਹੈ। ਇਸੇ ਦੇ ਮੱਦੇਨਜ਼ਰ ਪੰਜਾਬ ਦੇ ਸਿੱਖਿਆ ਮੰਤਰੀ HarjotSinghBains ਵੱਲੋਂ ਅੱਜ ਆਪਣੇ ਟਵੀਟ ਰਾਹੀਂ ਅੱਜ ਸਕੂਲੀ ਬੱਚਿਆਂ ਦੀ ਗਰਮੀ ਦੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਦੱਸਿਆ ਜਾ ਰਿਹਾ ਕਿ ਸੂਬੇ ਵਿੱਚ ਵੱਧ ਰਹੇ ਤਾਪਮਾਨ ਕਾਰਨ ਜੋ ਸਰਕਾਰੀ ਸਕੂਲਾਂ ਵਿੱਚ ਗਰਮੀ ਦੀਆਂ ਛੁੱਟੀਆਂ 2 ਜੂਨ 2025 ਤੋਂ ਸ਼ੁਰੂ ਹੋਣਗੀਆਂ ਅਤੇ ਗਰਮੀ ਦੀ ਛੁੱਟੀਆਂ ਜੋ 28 ਦਿਨ ਤੱਕ ਜੋ ਰਹਿਣ ਵਾਲੀਆਂ ਅਤੇ 1 ਜੁਲਾਈ ਨੂੰ ਜੋ ਸਕੂਲ ਵਾਪਸ ਖੋਲ੍ਹੇ ਜਾਣਗੇ। ਤੁਹਾਨੂੰ ਦੱਸ ਦਈਏ ਕਿ ਪੰਜਾਬ ਰਾਜ ਵਿੱਚ ਸਮੂਹ ਸਰਕਾਰੀ, ਐਡਿਡ, ਮਾਨਤਾ ਪ੍ਰਾਪਤ ਅਤੇ ਪ੍ਰਾਈਵੇਟ ਸਕੂਲਾਂ ਵਿੱਚ ਮਿਤੀ 2 ਜੂਨ 2025 ਤੋਂ 30 ਜੂਨ 2025 ਤੱਕ ਜੋ ਛੁੱਟੀਆਂ ਗਰਮੀ ਦੀਆਂ ਅਨਾਉਂਸ ਕਰ ਦਿੱਤੀਆਂ ਗਈਆਂ। ਅਤੇ ਤੁਹਾਨੂੰ ਦੱਸ ਦਈਏ ਕਿ ਇੱਕ ਸਕੂਲੀ ਬੱਚਿਆਂ ਲਈ ਬਹੁਤ ਵੱਡੀ ਖੁਸ਼ੀ ਦੀ ਗੱਲ ਹੈ, ਕਿਉਂਕਿ ਇਸ ਵਕਤ ਪੰਜਾਬ ਵਿੱਚ ਜੋ ਤਾਪਮਾਨ ਹੈ ਦਿਨ ਬ ਦਿਨ ਵੱਧਦਾ ਜਾ ਰਿਹਾ ਤੇ ਬੱਚਿਆਂ ਨੂੰ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਇਸੇ ਪਰੇਸ਼ਾਨੀ ਨੂੰ ਵੇਖਦੇ ਹੋਏ ਪੰਜਾਬ ਦੇ ਸਿੱਖਿਆ ਮੰਤਰੀ HarjotSinghBains ਵੱਲੋਂ ਜੋ ਇੱਕ ਆਪਣੇ ਟਵੀਟ ਰਾਹੀਂ ਜੋ ਗਰਮੀ ਦੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਇਹ ਗਰਮੀ ਦੀ ਛੁੱਟੀਆਂ 2 ਜੂਨ ਤੋਂ ਸ਼ੁਰੂ ਹੋਣਗੀਆਂ ਅਤੇ 30 ਜੂਨ ਤੱਕ ਰਹਿਣਗੀਆਂ ਤੇ 1 ਜੁਲਾਈ ਤੋਂ ਵਾਪਸ ਬੱਚਿਆਂ ਨੂੰ ਸਕੂਲ ਜਾਣਾ ਪਵੇਗਾ, ਕਿਉਂਕਿ ਇਹ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਇਹ ਛੁੱਟੀਆਂ 28 ਦਿਨ ਦੀਆਂ ਰਹਿਣ ਵਾਲੀਆਂ ਹਨ ਤੇ 28 ਦਿਨ ਵਿੱਚ ਜੋ ਇਸ ਜੂਨ ਦੇ ਮਹੀਨੇ ਜੋ ਤਾਪਮਾਨ ਬਹੁਤ ਜ਼ਿਆਦਾ ਵੱਧ ਜਾਂਦਾ ਹੈ, ਜਿਸ ਕਾਰਨ ਜੋ ਸਕੂਲੀ ਬੱਚੇ ਹਨ ਉਹਨਾਂ ਨੂੰ ਗਰਮੀ ਦੇ ਕਾਰਨ ਕਾਫੀ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਅਤੇ ਇਸੇ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਦੇਖਦੇ ਹੋਏ ਪੰਜਾਬ ਦੇ ਸਿੱਖਿਆ ਮੰਤਰੀ HarjotSinghBains ਵੱਲੋਂ ਆਪਣੇ ਟਵੀਟ ਰਾਹੀਂ ਇਹ ਗਰਮੀ ਦੀ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਤੇ ਦੱਸਿਆ ਜਾ ਰਿਹਾ ਹੈ ਕਿ ਬੱਚਿਆਂ ਦੀਆਂ ਪਰੇਸ਼ਾਨੀਆਂ ਨੂੰ, ਬੱਚਿਆਂ ਦੀਆਂ ਸਮੱਸਿਆਵਾਂ ਨੂੰ ਵੇਖਦੇ ਹੋਏ ਜੋ ਪੰਜਾਬ ਦੇ ਸਿੱਖਿਆ ਮੰਤਰੀ ਵੱਲੋਂ ਇਸ ਤਰ੍ਹਾਂ ਦਾ ਐਲਾਨ ਕਰ ਦਿੱਤਾ ਗਿਆ। ਤੇ ਇਹ ਫੈਸਲੇ ਉਸ ਸਮੇਂ ਲਏ ਗਏ ਜਦ ਪੰਜਾਬ ਸੂਬੇ ਦਾ ਜੋ ਤਾਪਮਾਨ ਹੈ 40 ਤੋਂ ਵੱਧ ਪਹੁੰਚ ਗਿਆ ਤੇ ਇਸੇ ਨੂੰ ਵੇਖਦੇ ਹੋਏ, ਬੱਚਿਆਂ ਦੀ ਜੋ ਪਰੇਸ਼ਾਨੀਆਂ ਨੂੰ ਵੇਖਦੇ ਹੋਏ, ਇਸ ਦੇ ਨਾਲ ਹੀ ਜੋ ਬੱਚਿਆਂ ਲਈ ਇੱਕ ਵੱਡੀ ਖੁਸ਼ਖਬਰੀ ਕਿ ਬੱਚੇ ਜੋ ਹਨ ਹੁਣ ਗਰਮੀ ਦੀ ਛੁੱਟੀਆਂ ਮਨਾਉ ਸਕਦੇ ਹਨ ਅਤੇ ਗਰਮੀ ਦੀ ਛੁੱਟੀਆਂ 2 ਜੂਨ ਤੋਂ ਸ਼ੁਰੂ ਹੋਣਗੀਆਂ ਤੇ 30 ਜੂਨ ਤੱਕ ਰਹਿਣ ਵਾਲੀਆਂ ਤੇ 1 ਜੁਲਾਈ ਤੋਂ ਵਾਪਸ ਬੱਚਿਆਂ ਨੂੰ ਸਕੂਲਾਂ ਲਈ ਪਰਤਣਾ ਪਏਗਾ, ਕਿਉਂਕਿ ਜੋ ਛੁੱਟੀਆਂ ਹਨ 2 ਜੂਨ ਤੋਂ 30 ਜੂਨ ਤੱਕ ਰਹਿਣ ਵਾਲੀਆਂ ਤੇ 1 ਜੁਲਾਈ ਤੋਂ ਵਾਪਸ ਜੋ ਪੰਜਾਬ ਦੇ ਜੋ ਪ੍ਰਾਈਵੇਟ ਸਕੂਲ ਹਨ ਜਾਂ ਗਵਰਨਮੈਂਟ ਸਕੂਲ ਹਨ, ਜੋ ਐਡਿਡ ਸਕੂਲ ਹਨ, ਉਹਨਾਂ ਸਾਰਿਆਂ ਨੂੰ ਜੋ ਕਿ 1 ਜੁਲਾਈ ਤੋਂ, 1 ਜੁਲਾਈ ਤੋਂ ਜੋ ਹੈ ਕਿ ਵਾਪਸ ਸਕੂਲ ਅਤੇ ਜੋ ਸਰਕਾਰੀ ਸਕੂਲ ਹਨ ਖੋਲ੍ਹੇ ਜਾਣਗੇ ਤੇ ਬੱਚਿਆਂ ਨੂੰ 1 ਜੁਲਾਈ ਤੋਂ ਵਾਪਸ ਜੋ ਆਪਣੀ ਕਲਾਸਾਂ ਅਟੈਂਡ ਕਰਨੀ ਪੈਣਗੀਆਂ। ਫਿਲਹਾਲ ਜੋ ਟਵੀਟ ਰਾਹੀਂ ਪੰਜਾਬ ਦੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਜੋ ਟਵੀਟ ਰਾਹੀਂ ਜੋ ਛੁੱਟੀਆਂ ਦਾ ਐਲਾਨ ਕਰ ਦਿੱਤਾ ਗਿਆ ਤੇ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਬੱਚਿਆਂ ਨੂੰ ਜੋ ਹੈ ਕਿ ਸਰਕਾਰੀ ਸਕੂਲ, ਪ੍ਰਾਈਵੇਟ ਸਕੂਲ ਵਾਲੇ ਸਟੂਡੈਂਟ ਜਿਤਨੇ ਵੀ ਹਨ, ਉਹ 2 ਜੂਨ ਤੋਂ 30 ਜੂਨ ਤੱਕ ਜੋ ਛੁੱਟੀਆਂ ਐਲਾਨ ਕਰ ਦਿੱਤੀਆਂ ਗਈਆਂ ਨੇ। ਇਹ ਬਹੁਤ ਵੱਡੀ ਖੁਸ਼ੀ ਜੋ ਬੱਚਿਆਂ ਲਈ ਜੋ ਪੰਜਾਬ ਦੇ ਸਿੱਖਿਆ ਮੰਤਰੀ ਵੱਲੋਂ ਦਿੱਤੀ ਗਈ ਹੈ ਤੇ ਇਸ ਦੇ ਰਾਹੀਂ ਉਹਨਾਂ ਨੂੰ ਦੱਸਿਆ ਗਿਆ ਕਿ 1 ਜੁਲਾਈ ਤੇ ਬੱਚਿਆਂ ਨੂੰ ਵਾਪਸ ਸਕੂਲ ਆਉਣਾ ਪਵੇਗਾ, ਕਿਉਂਕਿ 30 ਜੂਨ ਤੱਕ ਜੋ ਬੱਚਿਆਂ ਦੀ ਆਖਰੀ ਛੁੱਟੀ ਹੈ, ਕਿਉਂਕਿ ਕੁੱਲ ਮਿਲਾ ਕੇ ਅਗਰ ਦਿਨਾਂ ਦੀ ਗਿਣਤੀ ਕੀਤੀ ਜਾਵੇ ਤਾਂ ਕੁੱਲ ਮਿਲਾ ਕੇ 28 ਦਿਨਾਂ ਦੀ ਜੋ ਗਰਮੀ ਦੀ ਛੁੱਟੀਆਂ ਬੱਚਿਆਂ ਨੂੰ ਦਿੱਤੀਆਂ ਗਈਆਂ ਹਨ ਅਤੇ 1 ਜੁਲਾਈ ਨੂੰ ਵਾਪਸ ਸਕੂਲ ਜੋ ਰੀਓਪਨ ਹੋ ਜਾਣਗੇ। ਅਸੀਂ ਫਿਰ ਹਾਜ਼ਰ ਹੋਂਗੇ ਨਵੇਂ ਅਪਡੇਟਸ ਤੇ। ਨੂੰ ਲਾਈਕ, ਕਮੈਂਟ ਅਤੇ ਕਮੈਂਟ ਸੈਕਸ਼ਨ ਤੇ ਆਪਣੀ ਰਾਏ ਦੇਣਾ ਨਾ ਭੁੱਲਣਾ। ਧੰਨਵਾਦ।